ਕਿ ਇਹ ਕਿਹੜੀ ਜ਼ਹਾ ਹੁੰਦੀਆਂ ਨੇ ਉਹਨਾਂ ਨੂੰ ਆਮ ਦੀ ਘਰ ਦੀ ਪਰਵਾਹ ਹੁੰਦੀ ਐ ਵਿਕਾਸ ਦੀ ਗੱਲ ਕਰਦੇ ਨੇ ਉਹ ਪਰ ਆਮ ਦੇ ਘਰ ਦੇ ਵਿਕਾਸ ਦੀ ਆਮ ਦੇ ਵਿਕਾਸ ਦੀ ਲੋਕਾਂ ਨਾਲ ਕੋਈ ਇਹਨਾਂ ਨੂੰ ਮਤਲਬ ਨਹੀਂ ਹੁੰਦਾ ਨਾ ਇਹ ਆਗਰੇੰਦ ਬੀ ਜਿਹੜੇ ਲੋਕਾਂ ਨੇ ਵੋਟਾਂ ਪਾ ਕੇ ਜਿਪਾਏ ਆ ਉਹਨਾਂ ਵਿੱਚ ਕਿਹੜਾ ਨੂੰ ਲੈ ਕੇ ਜਾਵਾਂਗੇ ਤੁਸੀਂ 2022 ਚ

ਮੁਕਮਾਨੇ ਚੱਕਰ ਚਲਾਤਾ ਕਿ ਆਪ ਵੀ ਪਾਰਟੀ ਛੱਡ ਕੇ ਭੱਜ ਗਿਆ ਸਾਨੂੰ ਟੱਕਰ ਨਹੀਂ ਨੀ ਹੋਣੀ ਪਈ ਕਿਉਂਕਿ ਉਹਨੂੰ ਪਤਾ ਸੀ ਕਿ ਆਮ ਆਦਮੀ ਪਾਰਟੀ ਨੂੰ ਮਾਰੇਗਾ ਮਰਦਾਸ਼ ਨਹੀਂ ਕੀਤੀ ਜਾਵੇਗੀ ਮੁੱਖ ਮੰਤਰੀ ਸਾਹਿਬ ਨੇ ਜਿਹੜੇ ਉਹ ਭੰਦੇ ਚਾਹਦੇ ਸੀ ਉਹ ਚੱਲਣ ਨਹੀਂ ਸੀ ਦੇਲੇ ਤਾਂ ਹੀ ਉਹ ਭੱਜਿਆ ਉਹਨੂੰ ਪਤਾ ਸੀਗਾ ਕਿ ਲੈ ਅੱਜ ਮੈਂ ਕੱਲ ਫੜਿਆ ਨਾ ਉਹ ਤਾਂ ਹੀ ਉਹ ਨਿਕਲ ਗਿਆ ਸੋ ਆਪਣੇ ਕੋਲ ਜੀ ਕਾਈਸਾ ਉਹ ਲੰਬਾ ਸਮਾਂ ਹੈਗਾ ਜੀ ਆਪਾਂ ਚਾਹੀਏ ਜੇਕਰ ਨਮੈਲਾ ਚੰਗਾ ਹੋਵੇ ਤੇ ਕਾਇਸਾ ਦਾ ਸਮਾ ਬਹੁਤ ਹੁੰਦਾ ਜਿਸੇ ਏਰੀਆ ਦਾ ਪ੍ਰਕਾਸ਼ ਕਰਾਉਣਾ ਹੋਵੇ ਸਰਕਾਰ ਪੰਜਾਬ ਦੀ ਆਪਣੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਥੋਡੀ ਆਪਣੀ ਸਰਕਾਰ ਹੈ ਜਿੰਨੇ ਗਾਂਟਾ ਕਹੋਗੇ ਜਿੰਨੇ ਪੰਡੂ ਕਹੋਗੇ ਦਰੰਦ ਵਾਸੀਆਂ ਦੀ ਫੈਨ ਦੇ ਆਧਾਰ ਤੇ ਲੈ ਕੇ ਆਉਣੇ ਮੇਰਾ ਵਾਦਾ ਖੁਦ ਇਹ ਇਸ਼ੂ ਸੀਗਾ ਸੀਵੇਰੇ ਦਾ ਉਸ ਟਾਈਮ ਨੂੰ ਮੁੱਖ ਮੰਤਰੀ ਸਾਹਿਬ ਨੇ ਐਲਾਨ ਕਰਤਾ ਕਿ ਕੋਈ ਭਗਵਾੜੀ ਇੱਕ ਮੱਲੇ ਦਾ ਨਹੀਂ ਪੂਰੇ ਜਲੰਧਰ ਵਾਸਤੇ ਸੀਵੇਰੇ ਬਦਲਿਆ ਜਾਊਗਾ ਮਾਨੂੰ ਕਹਿਣ ਕਿ ਲੋਰ ਕੀ ਕਰੀ ਮੈਨੂੰ ਲੱਗੇ ਮਰੇ ਹੋਏ ਜੀ ਨਹੀਂ ਨਰੇ ਖੰਡਿਆੰਚ ਇਹ ਕਿਹੜੀ ਚੀਜ਼ਾਂ ਹੁੰਦੀਆਂ ਨੇ ਉਹਨਾਂ ਨੇ ਆਉਂਦੀ ਘਰ ਦੀ ਪਰਵਾਹ ਹੁੰਦੀ ਐ ਵਿਕਾਸ ਦੀ ਗੱਲ ਕਰਦੇ ਨੇ ਉਹ ਪਰ ਆਉਂਦੇ ਘਰ ਦੇ ਵਿਕਾਸ ਦੀ ਆਉਂਦੇ ਵਿਕਾਸ ਦੀ ਲੋਕਾਂ ਨਾਲ ਕੋਈ ਇਹਨਾਂ ਨੂੰ ਮਤਲਬ ਨਹੀਂ ਹੁੰਦਾ ਨਾ ਇਹ ਆਗਰੰਦ ਵੀ ਜਿਹੜੇ ਲੋਕਾਂ ਨੇ ਵੋਟਾਂ ਪਾ ਕੇ ਜਿਪਾਏ ਆ ਉਹਨਾਂ ਵਿੱਚ ਕਿਹੜਾ ਨੂ ਲੈ ਕੇ ਜਾਵਾਂਗੇ ਤੁਸੀਂ 2022 ਚ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਈ ਤਾਂ ਐਮਐਲਏ ਪਾਇਆ ਹੋਰ ਵੀ ਕੋਈ ਆਮ ਦੀ ਇਹ ਕਿ ਪ੍ਰਾਪਤੀ ਨਹੀਂ ਸੀ ਜੇ ਪਾਰਟੀ ਸਾਥ ਨਾ ਦੇਂਦੀ ਤਾਂ ਐਮਐਲਏ ਕਿੰਨੇ ਨਾ ਬੈਠ ਐਮ ਸੀ ਬਗਨੀ ਗੰਸਾ ਅਸਿਕਾ ਪਰ ਪ੍ਰਮਾਤਮਾ ਨੇ ਅਸੀਂ ਸ਼ੁਕਰ ਗੁਜ਼ਾਰਾ ਕਿ ਇੰਕਾ ਇਸਾਮ ਵਿੱਚ ਸਮਾਜ ਜੀ ਸਾਨੂੰ ਪਤਾ ਲੱਗ ਗਿਆ ਕਿ ਬੰਦਾ ਮਾੜਾ ਨਹੀਂ ਕੰਮ ਨਹੀਂ ਕਰਨਾ ਇਹ ਹੈ ਕਿ ਪ੍ਰਮਾਤਮਾ ਨੇ ਚੱਕਰ ਚਲਾਤਾ ਕਿ ਆਪ ਵੀ ਪਾਰਟੀ ਛੱਡ ਕੇ ਭੱਜ ਗਿਆ ਸਾਨੂੰ ਡੱਗਣ ਦੀ ਲੋੜ ਨਹੀਂ ਪਈ ਕਿਉਂਕਿ ਉਹਨੂੰ ਪਤਾ ਸੀ ਕਿ ਆਮ ਆਦਮੀ ਪਾਰਟੀ ਨੂੰ ਮਾੜੇ ਕੰਮ ਬਰਦਾਸ਼ਤ ਨਹੀਂ ਕੀਤੇ ਜਾਣਗੇ ਮੁੱਖ ਮੰਤਰੀ ਸਾਹਿਬ ਨੇ ਜਿਹੜੇ ਨੂੰ ਭੰਦੇ ਚਾਹੁੰਦੇ ਸੀ ਉਹ ਚੱਲਣ ਨਹੀਂ ਸੀ ਦੇਲੇ ਤਾਂ ਹੀ ਆ ਭੱਜਿਆ ਉਹਨੂੰ ਪਤਾ ਸੀਗਾ ਕਿ ਲੈ ਅੱਜ ਨਾ ਕੱਲ ਫੜਿਆ ਜਾਊਗਾ ਤਾਂ ਹੀ ਉਹ ਨਿਕਲ ਗਿਆ ਸੋ ਆਪਣੇ ਕੋਲ ਜੇ ਢਾਈ ਸਾਲ ਦਾ ਲੰਬਾ ਸਮਾਂ ਹੈਗਾ ਜੇ ਆਪਾਂ ਚਾਹੀਏ ਜੇ ਆਪਣਾ ਨਮੈਂਦਾ ਚੰਗਾ ਹੋਵੇ ਤੇ ਢਾਈ ਸਾਲ ਦਾ ਸਮਾਂ ਬਹੁਤ ਹੁੰਦਾ ਜਿਸੇ ਇਹ ਨਹੀਂ ਤਾਂ ਪ੍ਰਕਾਸ਼ ਕਰਾਉਣਾ ਹੋਵੇ ਸਰਕਾਰ ਪੰਜਾਬ ਦੀ ਆਪਣੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਥੋਡੀ ਆਪਣੀ ਸਰਕਾਰ ਹੈ